ਸਭੀ ਦੋ ਸਾਰਿਆਂ ਨੂੰ ਮੈਂ ਹਨੀ 세ਠੀ ਦੀ ਵਾਈਫ ਇੱਕਮ 세ਠੀ ਜੋ ਸੋਸ਼ਲ ਮੀਡੀਆ ਤੇ ਹਨੀ 세ਠੀ ਜਿਹੜਾ ਜਿਆਦਾ ਛਾਇਆ ਹੋਇਆ ਹੈ ਮਾਝੂ ਗੱਲ ਕਰਨੀ ਸੀ ਤਾਂ ਸਾਰਿਆਂ ਨਾਲ ਕਿ ਦੋ ਕੁ ਮਹੀਨੇ ਪਹਿਲਾਂ ਮੈਂ ਸ਼ੌਪ ਤੇ ਸੀਗੀ ਤੇ ਹਨੀ ਲੁਧਿਆਣੇ ਸੀ ਤੇ ਮੈਂ ਉਹਦੇ ਬ੍ਰਦਰ ਨਾਲ ਘਰ ਆ ਰਹੀ ਸੀ ਵਕਤ ਦੁਕਾਨ ਤੋਂ ਰਾਤੀ 8:00 ਵਾਟ ਦਾ ਟਾਈਮ ਸੀਗਾ ਤੇ ਐਨੇ ਅੰਦਰ ਪ੍ਰਾਂਤ ਨੇ ਮੇਨਾਂ ਰਸਤੇ 'ਚ ਬਹੁਤ ਗੰਦੀ ਬਤਨੀ ਸੀ ਕੀਤੀ ਹੈ ਜੈਸੇ ਤਾਂ ਮੇਰਾ ਬੇਟਾ ਨਾਲ ਹੀ ਹੁੰਦਾ ਕੈਸ਼ ਉਸ ਦਿਨ ਮੇਰਾ ਬੇਟਾ ਵੀ ਨਹੀਂ ਸੀਗਾ ਤੇ ਅੰਨੇ ਹਲੇ ਅੱਦੇ ਰਸਤੇ ਗੁਰਦੁਆਰੇ ਦੇ ਕੋਲ ਜਾ ਕੇ ਖੇਤਾ 'ਚ ਗੱਡੀ ਬਾੜ ਲਈ ਸੀ ਤੇ ਰਾਤ 'ਤੇ ਉੱਤੋਂ ਗੱਡੀ ਦੀਆਂ ਲਾਈਟਾਂ ਵੀ ਮੈਂ ਸ਼ੀਸ਼ੇ ਵੀ ਲੋਕ ਲਗਾਤੇ ਤੇ ਇਹਨੇ ਮੇਨ ਨਾਲ ਬਹੁਤ ਗੰਦੀ ਬਦਤਮੀਜ਼ੀ ਕੀਤੀ ਐ ਤੇ ਇੱਕ ਹੱਥ ਵੀ ਪਾਇਆ ਐ ਏਦਾਂ ਰੇਪ ਹੀ ਸਮਝ ਲੋ ਜਾਂ ਤਾਂ ਰੇਪ ਹੀ ਹੋ ਗਿਆ ਕਿਸਮਤ ਤੇ ਫਿਰ ਮੈਂ ਹੰਨੀ ਨੂੰ ਫੋਨ ਕਰਨ ਲੱਗੀ ਤੇ ਇਹਨੇ ਮੇਰਾ ਫੋਨ ਖੋ ਕੇ ਪਿੱਛੇ ਸੁੱਟਾ ਵੀ ਤੇ ਉਸ ਤੋਂ ਬਾਅਦ ਮੈਂ ਜਾ ਕੇ ਹਾਨੀ ਨੂੰ ਵੀ ਦੱਸੀ ਐ ਗੱਲ ਮੈਂ ਹਾਨੀ ਨੂੰ ਉੱਥੇ ਬੁਲਾ ਲਿਆ ਸੀ ਇਹ ਗੱਲ ਉਦੋਂ ਦੀ ਐ ਜਦੋਂ ਲਵ ਪੰਜਾਬ ਬਲ ਹਾਨੀ ਦੀ ਇੰਟਰਵਿਊ ਸੀਗੀ ਤੇ ਮੈਂ ਹਾਨੀ ਨੂੰ ਫੇਰ ਉੱਥੇ ਐ ਕੇਐਫਸੀ ਰੁਕਿਆ ਹੈ ਹਰੀ ਸੇਟੀ ਜਿਹੜਾ ਹਾਨੀ ਸੇਟੀ ਦਾ ਛੋਟਾ ਭਰਾ ਹੈ ਤੇ ਮੈਂ ਹਾਨੀ ਨੂੰ ਪਿੱਛੋਂ ਫੋਨ ਚੱਕ ਕੇ ਹਾਨੀ ਨੂੰ फटाफट ਕਾਲ ਕੀਤੀ ਤੁਸੀਂ ਕਿੱਥੇ ਹੋ ਕਹਿੰਦਾ ਮੈਂ ਲਵ ਪੰਜਾਬੀ ਆ ਤੂੰ ਕਿੱਥੇ ਐ ਤੂੰ ਤਾਂ ਭਰਾਈ ਹੋਈ ਐ ਕੀ ਹੋ ਗਿਆ ਮੈਂ ਕਿ ਤੂੰ ਤੁਸੀਂ ਜਿੱਥੇ ਵੀ ਹੋ ਜਲਦੀ ਆ ਜਾਓ ਹਾਨੀ ਸੇਟੀ ਉੱਥੇ 1 ਮਿੰਟ ਤੋਂ ਪਹਿਲਾਂ ਪਹੁੰਚ ਗਿਆ ਸੀਗਾ ਮੇਰੀ ਗੱਡੀ ਕੋਲ ਤੇ ਉੱਥੇ ਆ ਕੇ ਉਹ ਗੋਪੀ ਨੂੰ ਉਹਨੇ ਭੇਜਦਾ ਘਰ ਉਹ ਦਾ ਫਰੈਂਡ ਇੱਕ ਓਪੀ ਜਿਹੜਾ ਨਾਲ ਹੁੰਦਾ